ਕਹਾਣੀ ਸ਼ੁਰੂ ਹੁੰਦੀ ਹੈ ਤੇਈ ਜੂਨ ਦੋ ਹਜ਼ਾਰ ਅਠਾਰਾਂ ਨੂੰ। ਦਿੱਲੀ ਦੇ ਕੈਂਟ ਮੈਟਰੋ ਸਟੇਸ਼ਨ ਦੇ ਨੇੜੇ ਹੀ ਸੜਕ ਤੋਂ ਗੁਜ਼ਰ ਰਹੇ ਲੋਕਾਂ ਦੀ ਨਜ਼ਰ ਸੀਗੀ ਜਿਹੜੀ ਸੜਕ ਤੇ ਪਈ ਹੋਈ ਇੱਕ ਮ੍ਰਿਤ ਮਹਿਲਾ ਤੇ ਪੈਂਦੀ ਹੈ, ਤਾਂ ਜਲਦ ਤੋਂ ਜਲਦ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਖਬਰ ਮਿਲਦੇ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਸ਼ੁਰੂ ਕਰ ਦਿੰਦੀ ਹੈ। ਪਹਿਲੀ ਨਜ਼ਰ 'ਚ ਵੇਖਣ 'ਚ ਐਵੇਂ ਲੱਗ ਰਿਹਾ ਸੀ ਕਿ ਮਹਿਲਾ ਨੂੰ ਕਿਸੇ ਗੱਡੀ ਨੇ ਧੱਕਾ ਮਾਰ ਦਿੱਤਾ ਹੋਏ। ਪੁਲਿਸ ਇਹਨੂੰ ਹਿੱਟ ਐਂਡ ਰਨ ਦਾ ਮਾਮਲਾ ਮੰਨਦੀ ਹੈ ਤੇ ਆਪਣੀ ਜਾਂਚ ਨੂੰ ਹੈ ਉਹ ਅੱਗੇ ਵਧਾਉਂਦੀ ਹੈ। ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਜਿਹੜਾ ਉਹ ਘਟਨਾ ਸਥਲ ਸੀ, ਉੱਥੇ ਤੁਰੰਤ ਹੀ ਹੈ ਜਿਹੜਾ ਫੋਰੈਂਸਿਕ ਟੀਮ ਨੂੰ ਬੁਲਾਇਆ ਜਾਂਦਾ ਹੈ ਤੇ ਜਿਹੜੀ ਫੋਰੈਂਸਿਕ ਟੀਮ ਸੀ ਉਹ ਜਦੋਂ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਹ ਦੱਸਦੀ ਹੈ ਕਿ ਇਹ ਹਿੱਟ ਐਂਡ ਰਨ ਦਾ ਮਾਮਲਾ ਨਹੀਂ ਹੈ, ਬਲਕਿ ਇਸ ਮਹਿਲਾ ਦੀ ਜਿਹੜੀ ਹੱਤਿਆ ਕੀਤੀ ਗਈ ਹੈ ਤੇ ਫਿਰ ਇਹਨੂੰ ਐਕਸੀਡੈਂਟ ਦਾ ਰੂਪ ਦੇਣ ਦੇ ਲਈ ਇਸ ਦੇ ਸਰੀਰ ਤੇ ਜਿਹੜੀ ਉਹ ਗੱਡੀ ਚੜਾਈ ਗਈ ਹੈ। ਦਰਅਸਲ ਫੋਰੈਂਸਿਕ ਟੀਮ ਜਦੋਂ ਉਸ ਮ੍ਰਿਤ ਮਹਿਲਾ ਦੇ ਸਰੀਰ ਦੀ ਜਾਂਚ ਕਰਦੀ ਹੈ ਤਾਂ ਉਹ ਉਹਦੇ 'ਚ ਪਾਉਂਦੀ ਹੈ ਕਿ ਇਸ ਮਹਿਲਾ ਦੀ ਗਰਦਨ ਦੇ ਉੱਤੇ ਹੈ ਜਿਹੜਾ ਉਹਨਾਂ ਨੂੰ ਜਿਹੜਾ ਆ ਚਾਕੂ ਦੇ ਨਿਸ਼ਾਨ ਮਿਲਦੇ ਆ ਕਿ ਇਹਨੂੰ ਕਿਸੇ ਤੇਜ਼ ਧਾਰ ਹਥਿਆਰ ਦੇ ਨਾਲ ਪਹਿਲਾਂ ਇਹਦਾ ਗਲਾ ਕੱਟਿਆ ਗਿਆ ਆ, ਫਿਰ ਇਹਦੀ ਲਾਸ਼ ਨੂੰ ਜਿਹੜਾ ਇੱਥੇ ਲਿਆ ਕੇ ਇਹਦੇ ਸਰੀਰ ਦੇ ਉੱਤੇ ਜਿਹੜੀ ਉਹ ਗੱਡੀ ਚੜਾਈ ਗਈ ਹੈ। ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਇਹ ਹੱਤਿਆ ਜਾਂ ਲੁੱਟਪਾਟ ਦਾ ਕੇਸ ਹੋ ਸਕਦਾ ਆ, ਜਿਹਦੇ ਕਰਕੇ ਸਭ ਕੁਝ ਹੋਇਆ ਹੋਏਗਾ। ਹੁਣ ਇੱਥੇ ਪੁਲਿਸ ਸੀਗੀ ਜਿਹੜੀ ਹਰੇਕ ਐਂਗਲ ਤੋਂ ਜਾਂਚ ਕਰਦੀ ਹੈ, ਪਰ ਮਹਿਲਾ ਨੇ ਜੋ ਕੁਝ ਵੀ ਗਹਿਣੇ ਪਾਏ ਹੁੰਦੇ ਉਹ ਸਾਰੇ ਕੁਝ ਸਹੀ ਸਲਾਮਤ ਹੁੰਦੇ ਹੈ, ਤਾਂ ਉਹਨਾਂ ਨੇ ਇੱਥੇ ਰੋਬਰੀ ਦਾ ਮਾਮਲਾ ਵੀ ਨਹੀਂ ਲੱਗਦਾ। ਹੁਣ ਪੁਲਿਸ ਹਰ ਇੱਕ ਪਾਸਿਓਂ ਮਾਮਲੇ ਦੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਦੀ ਹੈ। ਹਾਲਾਂਕਿ ਜਿਹੜੀ ਉਹ ਮਹਿਲਾ ਸੀਗੀ ਉਹਦੇ ਕੋਲ ਇੱਕ ਵੀ ਡਾਕੂਮੈਂਟਸ ਨਹੀਂ ਸੀਗਾ ਜਿਹਦੇ ਨਾਲ ਉਹਦੀ ਪਛਾਣ ਕੀਤੀ ਜਾ ਸਕੇ, ਉਹਦੇ ਕੋਲ ਕੋਈ ਮੋਬਾਈਲ ਵੀ ਨਹੀਂ ਹੁੰਦਾ। ਪੁਲਿਸ ਹੈ ਜਿਹੜੀ ਮਾਮਲਾ ਦਰਜ ਕਰਦੇ ਹੋਏ ਸਭ ਤੋਂ ਪਹਿਲਾਂ ਉਹਦੀ ਜਿਹੜੀ ਪਛਾਣ ਕਰਨ ਦੀ ਕੋਸ਼ਿਸ਼ ਵਿੱਚ ਹੈ ਜਿਹੜੀ ਲੱਗ ਜਾਂਦੀ ਹੈ। ਮਹਿਲਾ ਦੀ ਜਿਹੜੀ ਸੀਗੀ ਲਾਸ਼ ਮਿਲੀ ਸੀਗੀ ਦੁਪਹਿਰ ਦੇ ਇੱਕ ਵਜੇ ਤੇ ਇਸ ਤੋਂ ਬਾਅਦ ਕਈ ਘੰਟੇ ਬੀਤ ਜਾਂਦੇ ਹੈ, ਪਰ ਮ੍ਰਿਤ ਮਹਿਲਾ ਦੀ ਪਛਾਣ ਨਹੀਂ ਹੋ ਪਾਉਂਦੀ। ਦਿੱਲੀ ਦੇ ਦੂਸਰੇ ਪੁਲਿਸ ਥਾਣਿਆਂ 'ਚ ਵੀ ਇਸ ਮਹਿਲਾ ਦੀ ਜਿਹੜੀ ਉਹ ਤਸਵੀਰ ਭੇਜ ਦਿੱਤੀ ਜਾਂਦੀ ਹੈ ਤਾਂ ਕਿ ਜਲਦ ਤੋਂ ਜਲਦ ਇਹਦੀ ਪਹਿਚਾਣ ਕੀਤੀ ਜਾ ਸਕੇ, ਪਰ ਪੁਲਿਸ ਦੇ ਹੱਥ ਵੀ ਕੁਝ ਨਹੀਂ ਲੱਗਦਾ। ਹੁਣ ਪੁਲਿਸ ਹਾਲੇ ਹੱਥ ਪੈਰ ਮਾਰ ਹੀ ਰਹੀ ਸੀ ਕਿ ਸ਼ਾਮ ਨੂੰ ਲਗਭਗ ਚਾਰ ਵਜੇ ਨਰਾਇਣਾ ਪੁਲਿਸ ਸਟੇਸ਼ਨ 'ਚ ਇੱਕ ਵਿਅਕਤੀ ਆਉਂਦਾ ਆ ਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਆ ਕਿ ਦਿਨ 'ਚ ਉਹਦੀ ਪਤਨੀ ਸੀਗੀ ਜਿਹੜੀ ਉਹ ਬਾਹਰ ਨਿਕਲੀ ਹੈ, ਪਰ ਹਾਲੇ ਤੱਕ ਉਹ ਵਾਪਸ ਨਹੀਂ ਆਈ ਤੇ ਉਹਦਾ ਮੋਬਾਈਲ ਵੀ ਸਵਿਚ ਆਫ ਆ ਰਿਹਾ ਆ। ਇਸ ਵਿਅਕਤੀ ਤੋਂ ਜਦੋਂ ਪੂਰੀ ਤਰ੍ਹਾਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਉਹਨੂੰ ਉਸ ਮ੍ਰਿਤ ਮਹਿਲਾ ਦੀ ਜਿਹੜੀ ਤਸਵੀਰ ਵਿਖਾਈ ਜਾਂਦੀ ਹੈ, ਤਾਂ ਉਹ ਤਸਵੀਰ ਬਸ ਥੋੜ੍ਹੀ ਦੇਰ ਪਹਿਲਾਂ ਹੀ ਹਾਲੇ ਥਾਣੇ 'ਚ ਆਈ ਹੁੰਦੀ ਹੈ, ਤਾਂ ਉਸ ਤਸਵੀਰ ਨੂੰ ਵੇਖਦਿਆਂ ਹੀ ਉਹ ਪਤਨੀ ਦੀ ਜਿਹੜੀ ਗੁੰਮਸ਼ੁਦਗੀ ਦੀ ਸ਼ਿਕਾਇਤ ਲੈ ਕੇ ਆਇਆ ਹੁੰਦਾ ਆ। ਉਹ ਵਿਅਕਤੀ ਬਹੁਤ ਜ਼ਿਆਦਾ ਘਬਰਾ ਜਾਂਦਾ ਹੈ ਤੇ ਕਹਿੰਦਾ ਹੈ ਕਿ ਹਾਂ, ਇਹ ਮੇਰੀ ਪਤਨੀ ਹੈ ਜਿਹਦੀ ਉਹ ਸ਼ਿਕਾਇਤ ਲੈ ਕੇ ਆਇਆ ਸੀਗਾ। ਹੁਣ ਵਿਅਕਤੀ ਕੋਈ ਉਹ ਮਾਮੂਲੀ ਇਨਸਾਨ ਨਹੀਂ ਸੀ, ਬਲਕਿ ਉਹ ਇੰਡੀਅਨ ਆਰਮੀ ਦੇ ਮੇਜਰ ਅਮਿਤ ਦੁਵੇਦੀ ਸੀਗੇ ਤੇ ਜਿਹੜੀ ਮ੍ਰਿਤ ਮਹਿਲਾ ਸੀਗੀ ਜਿਹਦੀ ਉਹਨਾਂ ਨੇ ਪਛਾਣ ਕੀਤੀ ਸੀਗੀ, ਉਹਨਾਂ ਦੀ ਹੀ ਪਤਨੀ ਸ਼ੈਲਜਾ ਦੁਵੇਦੀ ਸੀਗੇ। ਜਿਹੜੀ ਸ਼ੈਲਜਾ ਦੁਵੇਦੀ ਸੀਗੀ, ਉਹ ਪੰਜਾਬ ਦੇ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ ਤੇ ਇਹਨਾਂ ਦਾ ਵਿਆਹ ਕੁਝ ਸਾਲ ਪਹਿਲਾਂ ਹੀ ਹੋਇਆ ਸੀਗਾ ਤੇ ਇਹਨਾਂ ਦਾ ਇੱਕ ਛੇ ਸਾਲ ਦਾ ਬੱਚਾ ਵੀ ਹੁੰਦਾ ਆ। ਸ਼ੈਲਜਾ ਦੁਵੇਦੀ ਸੀਗੀ ਜਿਹੜੀ, ਉਹ ਆਪਣੇ ਹਸਬੈਂਡ ਦੇ ਨਾਲ ਹਾਲ ਫਿਲਹਾਲ 'ਚ ਹੀ ਇੱਥੇ ਦਿੱਲੀ ਵਿੱਚ ਸ਼ਿਫਟ ਹੋਏ ਸੀਗੇ। ਪਹਿਲਾਂ ਉਹ ਆਪਣੇ ਹਸਬੈਂਡ ਦੇ ਨਾਲ ਕਿਤੇ ਹੋਰ ਰਹਿੰਦੇ ਸੀਗੇ ਤੇ ਹੁਣ ਅਮਿਤ ਦੁਵੇਦੀ ਸੀਗੇ ਜਿਹੜਾ, ਉਹਦਾ ਟਰਾਂਸਫਰ ਦਿੱਲੀ 'ਚ ਹੋਇਆ ਸੀਗਾ ਤੇ ਉਹ ਆਰਮੀ ਕੁਆਟਰ 'ਚ ਹੀ ਰਹਿ ਰਹੇ ਸੀਗੇ। ਸ਼ੈਲਜਾ ਦੁਵੇਦੀ ਸੀਗੀ ਜਿਹੜੀ, ਉਹ ਵੇਖਣ 'ਚ ਬਹੁਤ ਹੀ ਖੂਬਸੂਰਤ ਸੀਗੀ। ਉਹਨਾਂ ਨੇ ਕਈ ਮਸ਼ਹੂਰ ਬਿਊਟੀ ਕੰਪੀਟੀਸ਼ਨ ਵਿੱਚ ਵੀ ਹਿੱਸਾ ਲਿਆ ਹੁੰਦਾ ਆ। ਬਿਊਟੀ ਕੰਪੀਟੀਸ਼ਨ ਇਹਨਾਂ ਨੇ ਬਹੁਤ ਸਾਰੇ ਜਿੱਤੇ ਵੀ ਸੀਗੇ ਤੇ ਸ਼ੈਲਜਾ ਨੇ ਮਾਡਲਿੰਗ ਦੀ ਦੁਨੀਆ 'ਚ ਵੀ ਹੱਥ ਅਜ਼ਮਾਇਆ। ਤੇ ਹੁਣ ਇੱਥੇ ਕੀ ਹੁੰਦਾ ਆ ਕਿ ਮੇਜਰ ਦੀ ਵਾਈਫ ਸ਼ੈਲਜਾ ਦੁਵੇਦੀ ਦੇ ਰੂਪ 'ਚ ਪਛਾਣ ਹੋਣ ਦੀ ਵਜ੍ਹਾ ਕਰਕੇ ਹੁਣ ਇਹ ਮਾਮਲਾ ਬੇਹੱਦ ਹਾਈ ਪ੍ਰੋਫਾਈਲ ਹੋ ਜਾਂਦਾ ਆ। ਦਿੱਲੀ ਪੁਲਿਸ ਦੇ ਕਈ ਜਿਹੜੇ ਵੱਡੇ ਅਧਿਕਾਰੀ ਸੀਗੇ, ਉਹ ਮਾਮਲੇ ਦੀ ਜਾਂਚ ਪੜਤਾਲ 'ਚ ਲੱਗ ਜਾਂਦੇ ਆ ਤੇ ਜਲਦ ਤੋਂ ਜਲਦ ਹੱਤਿਆ ਦੀ ਵਜ੍ਹਾ ਤੇ ਹਤਿਆਰੇ ਦੀ ਤਲਾਸ਼ ਵਿੱਚ ਲੱਗ ਜਾਂਦੇ ਆ। ਹੁਣ ਪੁਲਿਸ ਜਿਹੜੀ ਆ ਪੁੱਛਤਾਛ ਦਾ ਸਿਲਸਿਲਾ ਸ਼ੁਰੂ ਕਰਦੀ ਹੈ ਤੇ ਹੁਣ ਜਿਹੜੀ ਪਹਿਲਾਂ ਜਿਹੜੀ ਪੁੱਛਤਾਛ ਹੁੰਦੀ ਹੈ, ਉਹ ਸ਼ੈਲਜਾ ਦੁਵੇਦੀ ਦੇ ਜਿਹੜੇ ਹਸਬੈਂਡ ਹੁੰਦੇ ਆ ਅਮਿਤ ਦੁਵੇਦੀ, ਉਹਨਾਂ ਤੋਂ ਹੀ ਹੁੰਦੀ ਹੈ। ਤੇ ਜਿਹੜੇ ਉਹਨਾਂ ਦੇ ਹਸਬੈਂਡ ਹੈ, ਉਹ ਦੱਸਦੇ ਆ ਕਿ ਕੁਝ ਹਫ਼ਤੇ ਪਹਿਲੇ ਹੀ ਉਹਨਾਂ ਦੀ ਜਿਹੜੀ ਵਾਈਫ ਆ ਸ਼ੈਲਜਾ, ਉਹਦਾ ਇੱਕ ਛੋਟਾ ਜਿਹਾ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਉਹਨਾਂ ਦੇ ਪੈਰ 'ਤੇ ਸੀਗੀ ਜਿਹੜੀ ਚੋਟ ਲੱਗ ਜਾਂਦੀ ਹੈ ਤੇ ਪੈਰ 'ਚ ਲਗਾਤਾਰ ਦਰਦ ਰਹਿਣ ਦੀ ਵਜ੍ਹਾ ਕਰਕੇ ਆਪਣਾ ਇਲਾਜ ਕਰਵਾਉਣ ਲਈ ਦਿੱਲੀ ਦੇ ਹੀ ਆਰਮੀ ਹਸਪਤਾਲ 'ਚ ਜਾਇਆ ਕਰਦੀ ਸੀ, ਜਿੱਥੇ ਉਹ ਪਿਛਲੇ ਕੁਝ ਹਫ਼ਤਿਆਂ ਤੋਂ ਫਿਜ਼ੀਓਥੈਰੇਪੀ ਲੈ ਰਹੇ ਸੀਗੇ। ਤੇ ਜਿਹੜਾ ਅਮਿਤ ਦੁਵੇਦੀ ਅੱਗੇ ਦੱਸਦਾ ਹੈ ਕਿ ਸ਼ੈਲਜਾ ਸੀਗੀ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇੱਥੇ ਇਲਾਜ ਕਰਨ ਦੇ ਲਈ ਹਰ ਰੋਜ਼ ਆ ਰਹੀ ਸੀਗੀ ਤੇ ਉਹ ਘਰ ਤੋਂ ਉਹਨਾਂ ਦੇ ਡਰਾਈਵਰ ਦੇ ਨਾਲ ਹੀ, ਜਿਹੜੀ ਉਹਨਾਂ ਨੂੰ ਆਰਮੀ ਵਾਲਿਆਂ ਨੇ ਗੱਡੀ ਦਿੱਤੀ ਸੀਗੀ, ਉਹਦੇ ਤੇ ਹੀ ਜਿਹੜਾ ਆ ਹਸਪੀਟਲ 'ਚ ਆਇਆ ਕਰਦੀ ਸੀ ਤੇ ਮੇਰਾ ਜਿਹੜਾ ਡਰਾਈਵਰ ਆ ਉਹ ਉਹਨਾਂ ਨੂੰ ਬਾਹਰ ਡਰੋਪ ਕਰਕੇ ਜਾਂਦਾ ਸੀਗਾ। ਫਿਰ ਕੁਝ ਸਮਾਂ ਬਾਅਦ ਉਹੀ ਡਰਾਈਵਰ ਸੀਗਾ ਜਿਹੜਾ ਉਹ ਹਸਪੀਟਲ ਤੋਂ ਵਾਪਸ ਉਹਨਾਂ ਨੂੰ ਘਰ ਵੀ ਛੱਡਦਾ ਸੀਗਾ। ਅੱਗੇ ਅਮਿਤ ਦੱਸਦਾ ਹੈ ਕਿ ਰੋਜ਼ ਦੀ ਤਰ੍ਹਾਂ ਅੱਜ ਵੀ ਉਹਨਾਂ ਦਾ ਡਰਾਈਵਰ ਸ਼ੈਲਜਾ ਨੂੰ ਲੈ ਕੇ ਹਸਪੀਟਲ ਦੇ ਬਾਹਰ ਸੀਗਾ ਜਿਹੜਾ ਉਹ ਡਰੋਪ ਕਰਕੇ ਗਿਆ। ਫਿਰ ਕੁਝ ਸਮਾਂ ਬਾਅਦ ਜਦੋਂ ਡਰਾਈਵਰ ਉਹਨਾਂ ਨੂੰ ਵਾਪਸ ਲੈਣ ਦੇ ਲਈ ਆਇਆ ਤਾਂ ਉਹ ਹਸਪਤਾਲ ਚੋਂ ਬਾਹਰ ਨਹੀਂ ਆਏ। ਤਾਂ ਇਹਦੀ ਜਾਣਕਾਰੀ ਸੀਗੀ ਜੋ ਉਹਨਾਂ ਨੇ ਆ ਕੇ ਉਹਨਾਂ ਦੇ ਹਸਬੈਂਡ ਨੂੰ ਦਿੱਤੀ। ਤਾਂ ਹਸਬੈਂਡ ਦੱਸਦੇ ਹੈ ਕਿ ਮੈਂ ਆਪਣੀ ਪਤਨੀ ਦਾ ਜਿਹੜਾ ਉਹ ਨੰਬਰ ਟਰਾਈ ਕੀਤਾ, ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਹੋ ਸਕਦਾ ਅੰਦਰ ਉਹਨਾਂ ਦਾ ਜ਼ਿਆਦਾ ਟਾਈਮ ਲੱਗ ਗਿਆ ਹੋਏ, ਪਰ ਉਹ ਉਹਨਾਂ ਦਾ ਫੋਨ ਸੀਗਾ ਜਿਹੜਾ ਲਗਾਤਾਰ ਸਵਿਚ ਆਫ ਆ ਰਿਹਾ ਸੀਗਾ।
ਤੇ ਉਹ ਦੱਸਦੇ ਹੈ ਕਿ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਹੈ ਜੋ ਫੋਨ ਕੀਤਾ ਆ, ਪਰ ਸ਼ੈਲਜਾ ਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਿਆ। ਇਸ ਤੋਂ ਬਾਅਦ ਜਿਹੜਾ ਅਮਿਤ ਆ, ਉਹ ਭੱਜਦੇ ਹੋਏ ਨਾਰਾਇਣਾ ਪੁਲਿਸ ਸਟੇਸ਼ਨ 'ਚ ਆਉਂਦੇ ਆ, ਜਿੱਥੇ ਉਹਨਾਂ ਨੇ ਫੋਟੋ ਦੇ ਜ਼ਰੀਏ ਜਿਹੜੀ ਆਪਣੀ ਪਤਨੀ ਦੀ ਪਛਾਣ ਕਰਦੇ ਹੋਏ ਦੱਸਿਆ ਕਿ ਇਹ ਮੇਰੀ ਪਤਨੀ ਹੈ ਤੇ ਮੈਂ ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਕਰਵਾਉਣ ਆਇਆ ਵਾਂ। ਤੇ ਇਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਪੁਲਿਸ ਵਾਲਿਆਂ ਵੱਲੋਂ, ਜਿੱਥੇ ਉਹਨਾਂ ਨੇ ਸ਼ੈਲਜਾ ਦੀ ਲਾਸ਼ ਸੀਗੀ ਜਿਹੜੀ ਉਹ ਰੱਖੀ ਹੋਈ ਸੀ। ਲਾਸ਼ ਵੇਖ ਕੇ ਜਿਹੜਾ ਅਮਿਤ ਆ, ਉਹਦੀ ਪਛਾਣ ਕਰਦਾ ਆ ਕਿ ਇਹ ਮੇਰੀ ਹੀ ਜਿਹੜੀ ਉਹ ਪਤਨੀ ਆ। ਹੁਣ ਪੁਲਿਸ ਵਾਲਿਆਂ ਨੂੰ ਸੀਗੀ ਜਿਹੜੀ ਉਹ ਗੁੰਮਨਾਮ ਡੈੱਡ ਬੋਡੀ ਸੀਗੀ, ਉਹਦੀ ਪਛਾਣ ਦੀ ਪੁਸ਼ਟੀ ਤਾਂ ਹੁਣ ਹੋ ਗਈ ਸੀ। ਹੁਣ ਪੁਲਿਸ ਵਾਲਿਆਂ ਦੇ ਸਾਹਮਣੇ ਇੱਕ ਹੋਰ ਵੱਡੀ ਸਮੱਸਿਆ ਸੀਗੀ ਕਿ ਇਸ ਮਹਿਲਾ ਦੀ ਇਹ ਜਿਹੜੀ ਹੱਤਿਆ ਕਿਉਂ ਤੇ ਕਿਸ ਨੇ ਕੀਤੀ ਹੋਏਗੀ। ਪੁਲਿਸ ਵਾਲੇ ਉਹ ਮੇਜਰ ਅਮਿਤ ਤੋਂ ਇਹ ਜਿਹੜਾ ਪੁੱਛਤਾਛ ਕਰਦੇ ਆ ਕਿ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ। ਇਸ ਉੱਤੇ ਜਿਹੜੇ ਅਮਿਤ ਆ, ਉਹ ਦੱਸਦੇ ਆ ਕਿ ਹਾਂ, ਮੈਨੂੰ ਇੱਕ ਸ਼ਖਸ ਤੇ ਸ਼ੱਕ ਆ ਤੇ ਉਹ ਕੋਈ ਹੋਰ ਨਹੀਂ ਬਲਕਿ ਇੰਡੀਅਨ ਆਰਮੀ ਦੇ ਇੱਕ ਹੋਰ ਮੇਜਰ ਦਾ ਨਾਮ ਲੈਂਦੇ ਆ ਤੇ ਕਹਿੰਦੇ ਆ ਕਿ ਸ਼ੈਲਜਾ ਦੀ ਜਿਹੜੀ ਹੱਤਿਆ ਆ, ਮੈਨੂੰ ਸ਼ੱਕ ਹੈ ਕਿ ਉਸ ਇਨਸਾਨ ਨੇ ਕੀਤੀ ਹੋਏਗੀ, ਕਿਉਂਕਿ ਉਹ ਕਾਫੀ ਸਮਾਂ ਤੋਂ ਸੀਗਾ ਜਿਹੜਾ ਉਹ ਸ਼ੈਲਜਾ ਨੂੰ ਪਰੇਸ਼ਾਨ ਕਰ ਰਿਹਾ ਸੀਗਾ ਤੇ ਉਸ ਦਾ ਨਾਮ ਸੀਗਾ ਮੇਜਰ ਨਿਖਿਲ ਰੋਏ ਹਾਂਡਾ। ਹੁਣ ਸਭ ਤੋਂ ਪਹਿਲਾਂ ਜਿਹੜਾ ਪੁਲਿਸ ਮੇਜਰ ਨਿਖਿਲ ਰੋਏ ਹਾਂਡਾ ਦੇ ਬਾਰੇ 'ਚ ਜਾਣਕਾਰੀ ਹੈ ਜਿਹੜੀ ਉਹ ਕਢਵਾਉਂਦੀ ਹੈ, ਪਤਾ ਕਰਦੀ ਹੈ ਕਿ ਉਹ ਉਹਨਾਂ ਦੀ ਪੋਸਟਿੰਗ ਕਿੱਥੇ ਹੈ। ਤੇ ਪੁਲਿਸ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦੇ ਜਿਹੜੀ ਪੋਸਟਿੰਗ ਹੈ ਉਹ ਮੇਰਠ 'ਚ ਇੱਕ ਕੈਂਪ 'ਚ। ਤੇ ਹੁਣ ਪੁਲਿਸ ਅਗਲਾ ਕੰਮ ਕੀ ਕਰਦੀ ਹੈ, ਜਿਹੜਾ ਉਸ ਹਸਪੀਟਲ ਦੇ ਬਾਹਰ ਸੀਸੀਟੀਵੀ ਫੁਟੇਜ ਸੀਗੀ ਉਹਨਾਂ ਨੂੰ ਖੰਗਾਲਣਾ ਸ਼ੁਰੂ ਕਰਦੀ ਹੈ, ਜਿੱਥੇ ਸ਼ੈਲਜਾ ਦੁਵੇਦੀ ਸੀਗੀ ਜਿਹੜੀ ਉਹ ਇਲਾਜ ਕਰਵਾਉਣ ਦੇ ਲਈ ਜਾਇਆ ਕਰਦੀ ਸੀ। ਕੁਛ ਦੇਰ ਦੀ ਮਿਹਨਤ ਤੋਂ ਬਾਅਦ ਪੁਲਿਸ ਵੇਖਦੀ ਹੈ ਕਿ ਹਸਪਤਾਲ ਦੇ ਬਾਹਰ ਜਿਵੇਂ ਹੀ ਸ਼ੈਲਜਾ ਸੀਗੀ ਉਹ ਆਪਣੀ ਗੱਡੀ ਤੋਂ ਉਤਰਦੀ ਹੈ ਤਾਂ ਦੂਜੇ ਪਾਸਿਓਂ ਇੱਕ ਸਿਲਵਰ ਕਾਰ ਦੀ ਹੋਂਡਾ ਸਿਟੀ ਗੱਡੀ ਆ ਕੇ ਖੜ੍ਹੀ ਹੋ ਜਾਂਦੀ ਹੈ ਤੇ ਉਹਦੇ ਚੋਂ ਇੱਕ ਜਿਹੜਾ ਆ ਵਿਅਕਤੀ ਆ ਉਹ ਬਾਹਰ ਨਿਕਲਦਾ ਹੈ ਤੇ ਥੋੜ੍ਹੀ ਦੇਰ ਸ਼ੈਲਜਾ ਦੇ ਨਾਲ ਉਹ ਗੱਲਬਾਤ ਕਰਦਾ ਆ ਤੇ ਫਿਰ ਦੋਵੇਂ ਹੀ ਉਸ ਕਾਰ 'ਤੇ ਸਵਾਰ ਹੋ ਕੇ ਨਿਕਲ ਜਾਂਦੇ ਆ। ਤੇ ਜਿਹੜਾ ਸੀਗਾ ਉਹ ਜਦੋਂ ਹਸਪੀਟਲ ਤੋਂ ਬਾਹਰ ਨਿਕਲਦੇ ਆ ਤਾਂ ਮੇਜਰ ਸੀਗਾ ਜਿਹੜਾ ਉਹਦੀ ਫੋਟੋ ਵੇਖ ਕੇ ਪਛਾਣ ਜਾਂਦਾ ਆ ਮੇਜਰ ਅਮਿਤ, ਤੇ ਉਹ ਦੱਸਦਾ ਹੈ ਕਿ ਇਹੀ ਹੈ ਨਿਖਿਲ ਹਾਂਡਾ। ਤੇ ਹੁਣ ਨਿਖਿਲ ਹਾਂਡਾ ਦੀ ਜਿਹੜੀ ਲੋਕੇਸ਼ਨ ਹਿਸਟਰੀ ਤੇ ਕਾਲ ਹਿਸਟਰੀ ਦਾ ਪਤਾ ਚੱਲਦਾ ਆ। ਜਿਸ ਸਮਾਂ ਉਹ ਸੜਕ ਤੇ ਸ਼ੈਲਜਾ ਦੀ ਲਾਸ਼ ਮਿਲਦੀ ਆ, ਉਸ ਤੋਂ ਕੁਛ ਦੇਰ ਪਹਿਲਾਂ ਤੱਕ ਸ਼ੈਲਜਾ ਸੀਗੀ ਜਿਹੜੀ ਉਹ ਮੇਜਰ ਨਿਖਿਲ ਹਾਂਡਾ ਦੇ ਨਾਲ ਇੱਕ ਹੀ ਜਗ੍ਹਾ ਤੇ ਸੀਗੇ। ਇਸ ਤੋਂ ਇਲਾਵਾ ਉਸੇ ਦਿਨ ਯਾਨੀ ਤੇਈ ਜੂਨ ਦੋ ਹਜ਼ਾਰ ਅਠਾਰਾਂ ਨੂੰ ਸਵੇਰੇ ਦਸ ਤੋਂ ਬਾਰਾਂ ਵਜੇ ਦੇ ਵਿੱਚ ਇਹਨਾਂ ਦੋਨਾਂ 'ਚ ਕਈ ਵਾਰ ਫੋਨ ਤੇ ਜਿਹੜੀ ਆ ਉਹ ਗੱਲਬਾਤ ਹੁੰਦੀ ਹੈ। ਇਸ ਤੋਂ ਬਾਅਦ ਜੋ ਖੁਲਾਸੇ ਹੁੰਦੇ ਹੈ ਤੇ ਪੁਲਿਸ ਦੀ ਇੱਕ ਟੀਮ ਮੇਜਰ ਨਿਖਿਲ ਹਾਂਡਾ ਦੀ ਤਲਾਸ਼ 'ਚ ਲੱਗ ਜਾਂਦੀ ਹੈ, ਪਰ ਉਹਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ। ਇਸ ਤੋਂ ਬਾਅਦ ਅਗਲੇ ਦਿਨ ਯਾਨੀ ਚੌਵੀ ਜੂਨ ਦੋ ਹਜ਼ਾਰ ਅਠਾਰਾਂ ਦੀ ਸਵੇਰ ਦਿੱਲੀ ਪੁਲਿਸ ਕੁਝ ਆਪਣੇ ਕਾਬਿਲ ਅਫਸਰਾਂ ਨੂੰ ਨਾਲ ਲੈ ਕੇ ਛੇ ਟੀਮਾਂ ਬਣਾਉਂਦੀ ਹੈ ਤੇ ਜਲਦ ਤੋਂ ਜਲਦ ਮੇਜਰ ਨਿਖਿਲ ਹਾਂਡਾ ਦੀ ਜਿਹੜੀ ਹੈ ਉਹ ਤਲਾਸ਼ ਕਰਨੀ ਸ਼ੁਰੂ ਕਰ ਦਿੰਦੀ ਹੈ। ਪੁਲਿਸ ਦੀਆਂ ਇਹ ਛੇ ਟੀਮਾਂ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀ ਕਰਦੀਆਂ ਨੇ, ਪਰ ਮੇਜਰ ਹਾਂਡਾ ਹੈ ਜਿਹੜਾ ਉਹਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ, ਕਿਉਂਕਿ ਮੇਜਰ ਹਾਂਡਾ ਦੀ ਪੋਸਟਿੰਗ ਸੀਗੀ ਜਿਹੜੀ ਉਹ ਜਿਹੜੀ ਹੈ ਮੇਰਠ 'ਚ ਸੀਗੀ। ਇਸ ਲਈ ਦਿੱਲੀ ਪੁਲਿਸ ਮੇਰਠ ਤੱਕ ਜਾਣ ਵਾਲੀਆਂ ਸੜਕਾਂ ਤੇ ਲੱਗੇ ਸਾਰੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰ ਦਿੰਦੀਆਂ ਨੇ। ਜਾਂਚ ਇਸੇ ਰੂਟ ਤੇ ਜਿਹੜੇ ਇੱਕ ਟੋਲ ਨਾਕੇ ਤੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਉਹ ਦਿਖਾਈ ਵੀ ਦਿੰਦਾ ਆ। ਇੱਧਰ ਜਿਹੜਾ ਹੈ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਮੇਜਰ ਹੋਂਡਾ ਦੇ ਕੋਲ ਆ ਜਿਹੜਾ ਉਹ ਇੱਕ ਹੋਰ ਮੋਬਾਈਲ ਨੰਬਰ ਆ, ਜਿਹਦਾ ਨੰਬਰ ਸਿਰਫ ਚੰਦ ਕੁ ਲੋਕਾਂ ਦੇ ਕੋਲ ਹੀ ਹੈ। ਮੇਰਠ ਦੇ ਆਰਮੀ ਕੈਂਪ 'ਚ ਜਦੋਂ ਪੁਲਿਸ ਵਾਲੇ ਪਹੁੰਚਦੇ ਆ ਤਾਂ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਬਸ ਕੁਛ ਦੇਰ ਪਹਿਲਾਂ ਹੀ ਜਿਹੜਾ ਮੇਜਰ ਨਿਖਿਲ ਹਾਂਡਾ ਆ ਇੱਥੋਂ ਨਿਕਲੇ ਆ। ਪੁਲਿਸ ਵਾਲੇ ਉਸੇ ਰਸਤੇ ਤੇ ਨਿਕਲ ਜਾਂਦੇ ਆ ਜਿੱਧਰ ਸੀਗੇ ਜਿਹੜੇ ਨਿਖਿਲ ਹਾਂਡਾ ਸੀਗੇ ਜਿਹੜੇ ਉਹ ਗਏ ਸੀਗੇ। ਪੁਲਿਸ ਵਾਲੇ ਕੁਛ ਦੇਰ ਪਿੱਛਾ ਕਰਦੇ ਆ ਤੇ ਉਹਨਾਂ ਨੂੰ ਜਿਹੜੀ ਉਹ ਨਿਖਿਲ ਹਾਂਡਾ ਆ ਉਹਦੀ ਕਾਰ ਦਿਖਾਈ ਦਿੰਦੀ ਹੈ। ਪੁਲਿਸ ਵਾਲੇ ਉਹਦਾ ਪਿੱਛਾ ਕਰਦੇ ਆ ਤੇ ਉਹਨੂੰ ਰੋਕਦੇ ਆ ਤੇ ਫਾਈਨਲੀ ਮੇਜਰ ਨਿਖਿਲ ਹਾਂਡਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਜਿਹੜੀ ਜ਼ਰੂਰੀ ਕਾਗਜ਼ੀ ਕਾਰਵਾਈ ਪੂਰੀ ਕਰ ਲੈਣ ਤੋਂ ਬਾਅਦ ਦਿੱਲੀ ਪੁਲਿਸ ਨਿਖਿਲ ਹਾਂਡਾ ਨੂੰ ਲੈ ਕੇ ਦਿੱਲੀ ਆ ਜਾਂਦੀ ਹੈ ਤੇ ਇੱਥੇ ਪੁਲਿਸ ਪੁੱਛਤਾਛ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੁੰਦਾ ਹੈ। ਇਸ ਪੁੱਛਤਾਛ 'ਚ ਬਹੁਤ ਸਾਰੇ ਖੁਲਾਸੇ ਹੁੰਦੇ ਨੇ, ਉਹਦੇ ਬਾਰੇ ਜਾਣ ਕੇ ਹਰ ਕੋਈ ਹਿੱਲ ਜਾਂਦਾ ਹੈ। ਪਹਿਲਾਂ ਤਾਂ ਨਿਖਿਲ ਹਾਂਡਾ ਸ਼ੈਲਜਾ ਦੀ ਹੱਤਿਆ ਜਾਂ ਫਿਰ ਉਹਦੀ ਪਛਾਣ ਤੋਂ ਇਨਕਾਰ ਕਰਦਾ ਆ, ਪਰ ਪੁਲਿਸ ਵਾਲੇ ਉਸ ਨੂੰ ਸਬੂਤ ਵਿਖਾਉਂਦੇ ਆ। ਮੇਜਰ ਹਾਂਡਾ ਜਿਹੜਾ ਹੌਲੇ-ਹੌਲੇ ਰਾਜ ਉਗਲਣਾ ਸ਼ੁਰੂ ਕਰਦਾ ਆ ਤੇ ਉਹ ਦੱਸਦਾ ਹੈ ਕਿ ਉਹਦੀ ਜਿਹੜੀ ਪਹਿਲੀ ਮੁਲਾਕਾਤ ਆ ਉਹਦੀ ਸ਼ੈਲਜਾ ਦੇ ਨਾਲ ਦੋ ਹਜ਼ਾਰ ਪੰਦਰਾਂ 'ਚ ਉਦੋਂ ਹੋਈ ਸੀ ਜਦੋਂ ਮੇਜਰ ਨਿਖਿਲ ਹਾਂਡਾ ਦੀ ਪੋਸਟਿੰਗ ਨਾਗਾਲੈਂਡ ਦੇ ਦੀਮਾਪੁਰ 'ਚ ਸੀਗੀ ਤੇ ਸ਼ੈਲਜਾ ਵੀ ਆਪਣੇ ਪਤੀ ਅਮਿਤ ਦੇ ਨਾਲ ਉੱਥੇ ਰਹਿਣ ਦੇ ਲਈ ਆਈ ਸੀਗੀ। ਮੇਜਰ ਨਿਖਿਲ ਹਾਂਡਾ ਇਕੱਲੇ ਰਹਿੰਦੇ ਸੀਗੇ, ਜਦਕਿ ਮੇਜਰ ਅਮਿਤ ਸੀਗੇ ਜਿਹੜੇ ਉਹ ਆਪਣੀ ਪਤਨੀ ਸ਼ੈਲਜਾ ਤੇ ਆਪਣੇ ਬੱਚੇ ਦੇ ਨਾਲ ਉੱਥੇ ਰਹਿਣ ਲਈ ਆਏ ਸੀਗੇ। ਡਿਊਟੀ ਕਰਨ ਕਰਨ ਦੇ ਕਰਕੇ ਜਿਹੜੇ ਦੋਵੇਂ ਮੇਜਰ ਸੀਗੇ ਉਹਨਾਂ ਦੀ ਆਪਸ ਦੇ ਵਿੱਚ ਵਧੀਆ ਦੋਸਤੀ ਹੋ ਗਈ ਸੀ। ਦੋਸਤੀ ਦੀ ਵਜ੍ਹਾ ਦੇ ਕਰਕੇ ਇੱਕ ਦਿਨ ਮੇਜਰ ਨਿਖਿਲ ਹਾਂਡਾ ਮੇਜਰ ਅਮਿਤ ਦੇ ਘਰ ਆਉਂਦੇ ਹੈ ਤੇ ਇੱਥੇ ਹੀ ਉਹਨਾਂ ਦੀ ਪਹਿਲੀ ਮੁਲਾਕਾਤ ਸੀਗੀ ਜਿਹੜੀ ਉਹ ਸ਼ੈਲਜਾ ਦੇ ਨਾਲ ਹੁੰਦੀ ਹੈ। ਇੱਥੇ ਹੀ ਦੋਵਾਂ 'ਚ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ, ਫਿਰ ਹੌਲੇ-ਹੌਲੇ ਜਿਹੜਾ ਦੋਸਤੀ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ ਆ। ਇਹਨਾਂ ਦੋਨਾਂ 'ਚ ਹੁਣ ਲਗਾਤਾਰ ਜਿਹੜੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਮੇਂ ਦੇ ਨਾਲ ਨਾਲ ਇਹਨਾਂ ਦੀ ਦੋਸਤੀ ਸੀਗੀ ਜਿਹੜੀ ਉਹ ਕਾਫੀ ਗਹਿਰੀ ਹੋ ਜਾਂਦੀ ਹੈ ਤੇ ਪਹਿਲਾਂ ਨਾਲੋਂ ਜ਼ਿਆਦਾ ਹੁਣ ਇਹ ਗੱਲ ਕਰਨੀ ਆਪਸ 'ਚ ਸ਼ੁਰੂ ਕਰਦੇ ਹੈ।
ਜਿਹੜਾ ਨਿਖਿਲ ਹਾਂਡਾ ਉਹ ਸ਼ੈਲਜਾ ਦੇ ਨਾਲ ਕਦੀ-ਕਦੀ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਵੀ ਹੋ ਜਾਂਦੀ ਹੈ ਤੇ ਜ਼ਿਆਦਾਤਰ ਇਹ ਦੋਵੇਂ ਫੋਨ ਤੇ ਹੀ ਗੱਲਾਂ ਬਾਤਾਂ ਕਰਦੇ ਸੀਗੇ। ਪਰ ਇੱਕ ਸਮਾਂ ਬਾਅਦ ਇਹਨਾਂ ਦੀ ਵੀਡੀਓ ਕਾਲਿੰਗ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਰਿਪੋਰਟ ਦੇ ਮੁਤਾਬਿਕ ਜਿਹੜਾ ਸ਼ੈਲਜਾ ਤੇ ਨਿਖਿਲ ਹਾਂਡਾ ਵੀਡੀਓ ਕਾਲਿੰਗ ਕਰਿਆ ਕਰਦੇ ਸੀਗੇ, ਸਿਰਫ ਉਦੋਂ ਹੀ ਕਰਦੇ ਸੀਗੇ ਜਦੋਂ ਮੇਜਰ ਅਮਿਤ ਡਿਊਟੀ ਤੇ ਹੁੰਦਾ ਸੀਗਾ। ਸ਼ੈਲਜਾ ਇਸ ਗੱਲ ਦੀ ਜਿਹੜੀ ਉਹ ਭਣਕ ਆਪਣੇ ਹਸਬੈਂਡ ਨੂੰ ਨਹੀਂ ਸੀ ਲੱਗਣ ਦਿੰਦੀ। ਤਾਂ ਹੁਣ ਇੱਦਾਂ ਹੀ ਕਰਦੇ ਕਰਦੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਅਠਾਰਾਂ ਦੇ ਸ਼ੁਰੂਆਤੀ ਮਹੀਨਿਆਂ ਤੱਕ ਗੱਲ ਆ ਜਾਂਦੀ ਹੈ। ਪਰ ਇੱਕ ਦਿਨ ਸ਼ੈਲਜਾ ਜਿਹੜੀ ਨਿਖਿਲ ਹਾਂਡਾ ਦੇ ਨਾਲ ਵੀਡੀਓ ਕਾਲਿੰਗ ਤੇ ਗੱਲ ਕਰ ਰਹੀ ਹੁੰਦੀ ਹੈ, ਤਾਂ ਉਦੋਂ ਹੀ ਉਹਦਾ ਹਸਬੈਂਡ ਸੀਗਾ ਜਿਹੜਾ ਅਮਿਤ ਆਪਣੀ ਘਰਵਾਲੀ ਨੂੰ ਆ ਕੇ ਫੜ ਲੈਂਦਾ ਆ। ਉਹ ਸਭ ਕੁਝ ਵੇਖ ਲੈਂਦਾ ਆ ਕਿ ਉਹ ਉਹਦੇ ਨਾਲ ਗੱਲ ਕਰ ਰਹੀ ਹੈ। ਇਸ ਗੱਲ ਨੂੰ ਲੈ ਕੇ ਉਹਨਾਂ ਦੋਨਾਂ 'ਚ ਆਪਸੀ ਝਗੜਾ ਹੁੰਦਾ ਆ ਹਸਬੈਂਡ ਵਾਈਫ 'ਚ, ਤੇ ਉਹ ਜਿਹੜਾ ਆ ਅਮਿਤ ਸ਼ੈਲਜਾ ਨੂੰ ਹਿਦਾਇਤ ਦਿੰਦਾ ਹੈ ਕਿ ਤੂੰ ਅੱਜ ਤੋਂ ਬਾਅਦ ਨਿਖਿਲ ਦੇ ਨਾਲ ਕਦੇ ਕੋਈ ਗੱਲ ਨਹੀਂ ਕਰੇਂਗੀ, ਤੇ ਜਾ ਕੇ ਆਪਣੇ ਦੋਸਤ ਨਿਖਿਲ ਹਾਂਡਾ ਨੂੰ ਵੀ ਕਹਿੰਦਾ ਆ ਕਿ ਤੂੰ ਮੇਰੀ ਜਿਹੜੀ ਘਰਵਾਲੀ ਆ ਉਹ ਤੋਂ ਦੂਰ ਰਹਿ। ਤੇ ਇਸੇ ਤਰ੍ਹਾਂ ਉਹਨਾਂ ਦੋਨਾਂ 'ਚ ਆਪਸੀ ਗੱਲਬਾਤ ਹੈ ਜਿਹੜੀ ਉਹ ਬੰਦ ਹੋ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਹੈ ਜਿਹੜੀ ਕੁਝ ਮਹੀਨੇ ਤੱਕ ਉਹਨਾਂ ਦੀ ਕੋਈ ਗੱਲਬਾਤ ਆਪਸ 'ਚ ਨਹੀਂ ਹੁੰਦੀ, ਪਰ ਕੁਝ ਮਹੀਨਿਆਂ ਬਾਅਦ ਇੱਕ ਵਾਰ ਫਿਰ ਜਿਹੜਾ ਆ ਗੱਲਬਾਤ ਦਾ ਸਿਲਸਿਲਾ ਹੈ ਜਿਹੜਾ ਫਿਰ ਤੋਂ ਸ਼ੁਰੂ ਹੋ ਜਾਂਦਾ ਆ। ਇਸ ਘਟਨਾ ਦੇ ਕੁਝ ਹੀ ਸਮਾਂ ਬਾਅਦ ਯਾਨੀ ਦੋ ਹਜ਼ਾਰ ਅਠਾਰਾਂ ਦੇ ਅਪ੍ਰੈਲ ਮਹੀਨੇ 'ਚ ਅਮਿਤ ਦਾ ਜਿਹੜਾ ਟਰਾਂਸਫਰ ਆ ਉਹ ਦਿੱਲੀ ਹੋ ਜਾਂਦਾ ਆ। ਇਸੇ ਕਰਕੇ ਅਮਿਤ ਆ ਜਿਹੜਾ ਆਪਣੇ ਪਰਿਵਾਰ ਦੇ ਨਾਲ ਦਿੱਲੀ ਆ ਜਾਂਦਾ ਹੈ ਤੇ ਇੱਥੇ ਆਰਮੀ ਕੁਆਟਰ 'ਚ ਰਹਿਣ ਲੱਗਦਾ ਆ। ਜਦ ਕਿ ਨਿਖਿਲ ਹਾਂਡਾ ਹੈ ਜਿਹੜਾ ਉਹ ਉਹਦੀ ਜਿਹੜੀ ਆ ਉਹ ਪੋਸਟਿੰਗ ਆ ਜਿਹੜੀ ਉਹ ਮੇਰਠ ਦੇ ਬੇਸ ਕੈਂਪ 'ਚ ਹੋ ਜਾਂਦੀ ਹੈ। ਮੇਜਰ ਨਿਖਿਲ ਹਾਂਡਾ ਦੇ ਬਿਆਨ ਦੇ ਅਕੋਰਡਿੰਗ ਵੀਡੀਓ ਕਾਲਿੰਗ ਦੇ ਦੌਰਾਨ ਜਦੋਂ ਅਮਿਤ ਨੇ ਸ਼ੈਲਜਾ ਨੂੰ ਫੜਿਆ ਸੀਗਾ, ਤਾਂ ਉਸ ਤੋਂ ਬਾਅਦ ਸ਼ੈਲਜਾ ਨੇ ਕੁਝ ਮਹੀਨਿਆਂ ਤੱਕ ਕੋਈ ਗੱਲਬਾਤ ਨਹੀਂ ਸੀ ਕੀਤੀ, ਪਰ ਨਿਖਿਲ ਦੇ ਜ਼ੋਰ ਦੇਣ ਤੇ ਇਹਨਾਂ ਦੋਨਾਂ 'ਚ ਫਿਰ ਤੋਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਆ। ਤੇ ਹੁਣ ਜਿਹੜੀ ਸ਼ੈਲਜਾ ਸੀਗੀ ਉਹ ਪਹਿਲਾਂ ਦੀ ਤਰ੍ਹਾਂ ਜਿਹੜੀ ਨਿਖਿਲ ਦੇ ਨਾਲ ਗੱਲਬਾਤ ਨਹੀਂ ਸੀ ਕਰਦੀ। ਸ਼ੈਲਜਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀਗਾ ਤੇ ਹੁਣ ਉਹ ਸਮਝ ਚੁੱਕੀ ਸੀ ਕਿ ਮੈਂ ਇਹ ਤੋਂ ਦੂਰ ਰਹਿਣਾ ਆ। ਹੁਣ ਉਹ ਨਿਖਿਲ ਦੇ ਫੋਨ ਕਾਲਸ ਨੂੰ ਇਗਨੋਰ ਕਰਨਾ ਵੀ ਸ਼ੁਰੂ ਕਰ ਦਿੰਦੀ ਹੈ, ਪਰ ਨਿਖਿਲ ਹੈ ਜਿਹੜਾ ਉਹ ਗੱਲਬਾਤ ਕਰਨਾ ਬੰਦ ਨਹੀਂ ਕਰਦਾ। ਉਹ ਲਗਾਤਾਰ ਸ਼ੈਲਜਾ ਤੇ ਦਬਾਅ ਬਣਾਉਂਦਾ ਆ ਕਿ ਤੂੰ ਮੇਰੇ ਨਾਲ ਗੱਲ ਕਰ, ਆਪਣੇ ਹਸਬੈਂਡ ਨੂੰ ਛੱਡ ਦੇ ਤੇ ਤੂੰ ਮੇਰੇ ਨਾਲ ਰਹਿਣਾ ਸ਼ੁਰੂ ਕਰ ਦੇ, ਮੈਂ ਤੇਰੇ ਨਾਲ ਵਿਆਹ ਕਰਵਾ ਲਾਂਗਾ। ਕਮਾਲ ਦੀ ਗੱਲ ਤਾਂ ਇਹ ਸੀ ਕਿ ਨਿਖਿਲ ਹਾਂਡਾ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ, ਉਹਦਾ ਵੀ ਇੱਕ ਬੇਟਾ ਸੀਗਾ। ਇਹਦੇ ਬਾਵਜੂਦ ਵੀ ਜਿਹੜਾ ਨਿਖਿਲ ਹਾਂਡਾ ਸ਼ੈਲਜਾ ਦੇ ਨਾਲ ਵਿਆਹ ਕਰਨ ਦਾ ਉਹਦੇ ਉੱਤੇ ਦਬਾਅ ਬਣਾ ਰਿਹਾ ਸੀਗਾ। ਜੂਨ ਜੂਨ ਮਹੀਨੇ 'ਚ ਐਵੇਂ ਹੁੰਦਾ ਹੈ ਕਿ ਸ਼ੈਲਜਾ ਅਮਿਤ ਦਾ ਜਿਹੜਾ ਫੋਨ ਚੁੱਕਣਾ ਹੀ ਹੁਣ ਲਗਭਗ ਬੰਦ ਕਰ ਦਿੰਦੀ ਹੈ।
ਸ਼ੈਲਜਾ ਦਾ ਇੱਕ ਜਿਹੜਾ ਛੋਟਾ ਜਿਹਾ ਐਕਸੀਡੈਂਟ ਹੋ ਜਾਂਦਾ ਤਾਂ ਆਰਮੀ ਹਸਪਤਾਲ 'ਚ ਆਪਣਾ ਇਲਾਜ ਕਰਵਾਉਣਾ ਜਿਹੜਾ ਉਹ ਸ਼ੁਰੂ ਕਰਵਾਉਂਦੀ ਹੈ। ਇਸ ਗੱਲ ਦੀ ਜਾਣਕਾਰੀ ਹੈ ਜਿਹੜੀ ਉਹ ਨਿਖਿਲ ਹਾਂਡਾ ਨੂੰ ਲੱਗ ਜਾਂਦੀ ਹੈ, ਕਿਉਂਕਿ ਸ਼ੈਲਜਾ ਸੀਗੀ ਜਿਹੜੀ ਉਹ ਨਿਖਿਲ ਦਾ ਫੋਨ ਨਹੀਂ ਸੀ ਚੱਕਦੀ। ਇਸ ਲਈ ਨਿਖਿਲ ਕੀ ਕਰਦਾ, ਦੋ ਜੂਨ ਨੂੰ ਮੇਰਠ ਤੋਂ ਦਿੱਲੀ ਆਉਂਦਾ ਹੈ ਤੇ ਖੁਦ ਨੂੰ ਜਿਹੜਾ ਮਾਈਗ੍ਰੇਨ ਦਾ ਮਰੀਜ਼ ਦੱਸਦੇ ਹੋਏ ਉਸੇ ਹਸਪਤਾਲ 'ਚ ਆਪਣਾ ਇਲਾਜ ਕਰਵਾਉਣਾ ਸ਼ੁਰੂ ਕਰਦਾ, ਜਿੱਥੇ ਸ਼ੈਲਜਾ ਰੋਜ਼ ਫਿਜ਼ੀਓਥੈਰੇਪੀ ਸੈਸ਼ਨ ਲੈਣ ਦੇ ਲਈ ਜਾਇਆ ਕਰਦੀ ਸੀ। ਨਿਖਿਲ ਨੇ ਐਵੇਂ ਇਸ ਕਰਕੇ ਕੀਤਾ ਸੀਗਾ ਤਾਂ ਕਿ ਇਲਾਜ ਦੇ ਬਹਾਨੇ ਉਹਦੀ ਸ਼ੈਲਜਾ ਦੇ ਨਾਲ ਮੁਲਾਕਾਤ ਹੋ ਜਾਏ। ਹਾਲਾਂਕਿ ਉਸਦੀ ਇਹ ਚਾਲ ਸੀ ਜਿਹੜੀ ਜ਼ਿਆਦਾ ਕਾਮਯਾਬ ਨਹੀਂ ਹੁੰਦੀ, ਸ਼ੈਲਜਾ ਦੇ ਨਾਲ ਉਹਦੀ ਮੁਲਾਕਾਤ ਨਹੀਂ ਹੋ ਪਾਉਂਦੀ। ਇਸ ਤੋਂ ਬਾਅਦ ਨਿਖਿਲ ਇੱਕ ਨਵੀਂ ਚਾਲ ਚੱਲਦਾ ਆ ਤੇ ਉਹ ਹੁਣ ਆਪਣੇ ਬੇਟੇ ਨੂੰ ਹੈ ਜਿਹੜਾ ਉਹ ਮਰੀਜ਼ ਬਣਾ ਕੇ ਹਸਪਤਾਲ 'ਚ ਜ਼ਬਰਦਸਤੀ ਭਰਤੀ ਕਰਵਾ ਦਿੰਦਾ ਆ। ਐਵੇਂ ਉਹਨੇ ਇਸ ਕਰਕੇ ਕੀਤਾ ਕਿਉਂਕਿ ਉਹ ਬੇਟੇ ਦੇ ਇਲਾਜ ਦੇ ਬਹਾਨੇ ਹਸਪਤਾਲ 'ਚ ਰੁਕ ਸਕੇ ਤੇ ਸ਼ੈਲਜਾ ਦੇ ਨਾਲ ਉਹਦੀ ਮੁਲਾਕਾਤ ਕਰ ਸਕੇ। ਬੇਟੇ ਦੇ ਇਲਾਜ ਦੇ ਬਹਾਨੇ ਉਹਨੂੰ ਆਰਮੀ ਯੂਨਿਟ ਤੋਂ ਛੁੱਟੀ ਵੀ ਬੜੀ ਆਸਾਨੀ ਦੇ ਨਾਲ ਮਿਲ ਜਾਂਦੀ ਹੈ, ਤਾਂ ਹੁਣ ਹਸਪਤਾਲ 'ਚ ਰਹਿੰਦੇ ਹੋਏ ਸ਼ੈਲਜਾ ਦੇ ਨਾਲ ਮਿਲਣ ਦੇ ਬਹਾਨੇ ਲੱਭਦਾ ਆ। ਉਹਦੀ ਇਹ ਚਾਲ ਕਾਮਯਾਬ ਵੀ ਹੋ ਜਾਂਦੀ ਹੈ ਤੇ ਇੱਕ ਦੋ ਵਾਰ ਸ਼ੈਲਜਾ ਦੇ ਨਾਲ ਉਹਦੀ ਮੁਲਾਕਾਤ ਹੋ ਜਾਂਦੀ ਹੈ। ਤੇ ਜਿਹੜੀ ਸ਼ੈਲਜਾ ਆ, ਜਿਹਨੇ ਨਿਖਿਲ ਦਾ ਜਿਹੜਾ ਫੋਨ ਚੁੱਕਣਾ ਬਿਲਕੁਲ ਬੰਦ ਕਰ ਦਿੱਤਾ ਸੀ, ਫਿਰ ਤੋਂ ਉਹਦਾ ਫੋਨ ਜਿਹੜਾ ਚੱਕਣਾ ਸ਼ੁਰੂ ਕਰ ਦਿੰਦੀ ਹੈ। ਇਹਨਾਂ ਦੋਨਾਂ 'ਚ ਹੁਣ ਥੋੜ੍ਹੀ ਬਹੁਤੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਨਿਖਿਲ ਹਾਂਡਾ ਦੇ ਬਿਆਨ ਦੇ ਮੁਤਾਬਿਕ ਜਦੋਂ ਸ਼ੈਲਜਾ ਫੋਨ ਤੇ ਗੱਲ ਕਰਨ ਦੇ ਦੌਰਾਨ ਦੱਸਦੀ ਹੈ ਕਿ ਮੈਂ ਆਪਣੇ ਪਤੀ ਨੂੰ ਛੱਡ ਕੇ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ, ਤਾਂ ਇੱਕ ਦਿਨ ਨਿਖਿਲ ਸ਼ੈਲਜਾ ਦੇ ਨਾਲ ਫੋਨ ਤੇ ਗੱਲ ਕਰਦੇ ਹੋਏ ਕਹਿੰਦਾ ਹੈ ਕਿ ਘੱਟ ਤੋਂ ਘੱਟ ਤੂੰ ਮੈਨੂੰ ਇੱਕ ਵਾਰ ਮਿਲ ਤਾਂ ਸਕਦੀ ਹੈ, ਇਸ ਤੋਂ ਬਾਅਦ ਮੈਂ ਤੈਨੂੰ ਕਦੇ ਕੋਈ ਫੋਨ ਨਹੀਂ ਕਰਾਂਗਾ। ਇਸ ਤੋਂ ਬਾਅਦ ਤੇਈ ਜੂਨ ਦੋ ਹਜ਼ਾਰ ਅਠਾਰਾਂ ਨੂੰ ਜਦੋਂ ਸ਼ੈਲਜਾ ਆਰਮੀ ਹਸਪਤਾਲ 'ਚ ਰੋਜ਼ ਦੀ ਤਰ੍ਹਾਂ ਫਿਜ਼ੀਓਥੈਰੇਪੀ ਸੈਸ਼ਨ ਦੇ ਲਈ ਆਉਂਦੀ ਹੈ ਤੇ ਇਸ ਵਾਰ ਉਹ ਹਸਪੀਟਲ ਦੇ ਅੰਦਰ ਜਾਣ ਦੀ ਬਜਾਏ ਬਾਹਰ ਹੀ ਰੁਕ ਜਾਂਦੀ ਹੈ। ਪਲਾਨ ਦੇ ਮੁਤਾਬਿਕ ਸੀਗਾ ਜਿਹੜਾ ਉਹ ਨਿਖਿਲ ਹਾਂਡਾ ਆਪਣੀ ਹੋਂਡਾ ਸਿਟੀ ਲੈ ਕੇ ਆਉਂਦਾ ਆ, ਫਿਰ ਉਸੇ ਕਾਰ 'ਚ ਹੀ ਸ਼ੈਲਜਾ ਬੈਠ ਜਾਂਦੀ ਹੈ ਤਾਂ ਉਹ ਦੋਵੇਂ ਉੱਥੋਂ ਨਿਕਲ ਜਾਂਦੇ ਆ। ਕੁਝ ਕਿਲੋਮੀਟਰ ਅੱਗੇ ਜਾ ਕੇ ਨਿਖਿਲ ਆਪਣੀ ਕਾਰ ਆ ਜਿਹੜੀ ਰੋਕ ਦਿੰਦਾ ਹੈ ਤੇ ਇੱਕ ਵਾਰ ਫਿਰ ਤੋਂ ਕਾਰ 'ਚ ਇਹਨਾਂ ਦੋਨਾਂ ਦੀ ਗੱਲਬਾਤ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੋ ਜਾਂਦਾ ਆ। ਨਿਖਿਲ ਹਾਂਡਾ ਜਿਹੜਾ ਸੀਗਾ ਉਹ ਸ਼ੈਲਜਾ ਤੇ ਦਬਾਅ ਬਣਾਉਂਦਾ ਆ ਕਿ ਤੂੰ ਮੇਰੇ ਨਾਲ ਵਿਆਹ ਕਰਵਾ। ਮੇਜਰ ਨਿਖਿਲ ਹਾਂਡਾ ਸ਼ੈਲਜਾ ਨੂੰ ਲੈ ਕੇ ਇੰਨਾ ਪਾਗਲ ਸੀਗਾ ਕਿ ਉਹ ਗੱਡੀ ਦੇ ਅੰਦਰ ਬੈਠ ਕੇ ਹੀ ਆਪਣੀ ਜਿਹੜੀ ਆ ਉਹ ਘਰ ਵਾਲੀ ਉਹਨੂੰ ਫੋਨ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਤਲਾਕ ਦੇਣ ਜਾ ਰਿਹਾ ਕਿਉਂਕਿ ਮੈਂ ਦੂਜਾ ਵਿਆਹ ਕਰਨ ਵਾਲਾ ਹਾਂ। ਇਸ ਤੋਂ ਬਾਅਦ ਨਿਖਿਲ ਹਾਂਡਾ ਸ਼ੈਲਜਾ ਨੂੰ ਕਹਿੰਦਾ ਹੈ ਕਿ ਤੂੰ ਆਪਣੇ ਪਤੀ ਨੂੰ ਜਲਦ ਤੋਂ ਜਲਦ ਤਲਾਕ ਦੇ ਤੇ ਮੇਰੇ ਨਾਲ ਵਿਆਹ ਕਰਵਾ। ਤੇ ਸ਼ੈਲਜਾ ਆਪਣੇ ਪਤੀ ਅਮਿਤ ਨੂੰ ਤਲਾਕ ਦੇਣ ਤੋਂ ਮਨਾ ਕਰ ਦਿੰਦੀ ਹੈ ਤੇ ਇਸ ਗੱਲ ਨੂੰ ਲੈ ਕੇ ਅੰਦਰ ਹੀ ਅੰਦਰ ਜਿਹੜਾ ਉਹ ਸ਼ੈਲਜਾ ਆ ਤੇ ਨਿਖਿਲ ਹਾਂਡਾ ਦੇ ਵਿਚਕਾਰ ਜਿਹੜਾ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਆ। ਝਗੜੇ ਦੇ ਦੌਰਾਨ ਸ਼ੈਲਜਾ ਜਿਹੜਾ ਨਿਖਿਲ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਸਿਰਫ ਇੱਕ ਦੋਸਤ ਮੰਨਦੀ ਹਾਂ, ਇਸ ਤੋਂ ਜ਼ਿਆਦਾ ਕੁਝ ਨਹੀਂ ਸਮਝਦੀ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਅਗਰ ਤੂੰ ਮੇਰਾ ਪਿੱਛਾ ਕਰਨਾ ਨਹੀਂ ਛੱਡਿਆ ਤਾਂ ਮੈਂ ਮੈਨੂੰ ਫੋਨ ਕਰਨਾ ਬੰਦ ਨਹੀਂ ਕੀਤਾ ਤਾਂ ਮੈਂ ਤੇਰੇ ਆਰਮੀ ਹੈੱਡਕੁਆਟਰ 'ਤੇ ਫੋਨ ਕਰਕੇ ਤੇਰੇ ਖਿਲਾਫ ਹੈ ਜਿਹੜੀ ਉਹ ਸ਼ਿਕਾਇਤ ਦਰਜ ਕਰਵਾ ਕੇ ਤੇਰਾ ਕੋਰਟ ਮਾਰਸ਼ਲ ਕਰਵਾ ਦੇਵਾਂਗੀ। ਇੰਨਾ ਸੁਣਦੇ ਹੀ ਨਿਖਿਲ ਨੂੰ ਗੁੱਸਾ ਆ ਜਾਂਦਾ ਆ ਤੇ ਉਹ ਜਵਾਬ 'ਚ ਸ਼ੈਲਜਾ ਨੂੰ ਕਹਿੰਦਾ ਹੈ ਕਿ ਅਗਰ ਤੂੰ ਮੇਰੀ ਨਹੀਂ ਹੋ ਸਕਦੀ ਤਾਂ ਤੂੰ ਕਿਸੇ ਦੀ ਵੀ ਨਹੀਂ ਰਹੇਂਗੀ। ਇਸ ਤੋਂ ਬਾਅਦ ਉਹ ਸ਼ੈਲਜਾ ਨੂੰ ਜਿਹੜਾ ਆ ਧੌਣ ਤੋਂ ਫੜਦਾ ਆ ਤਾਂ ਆਪਣੇ ਨਾਲ ਲਿਆਂਦੇ ਗਏ ਇੱਕ ਚਾਕੂ ਨੂੰ ਹੈ ਜਿਹੜਾ ਉਹ ਕੱਢਦਾ ਆ ਤੇ ਗਰਦਨ 'ਤੇ ਹੈ ਜਿਹੜੀ ਸ਼ੈਲਜਾ ਦੀ ਤੇ ਉਹ ਵਾਰ ਕਰਦਾ ਆ। ਤੇ ਇਸ ਤੋਂ ਬਾਅਦ ਇਹ ਜਿਹੜੀ ਉਹ ਆਪਣੇ ਆਪ ਨੂੰ ਚਾਹ ਕੇ ਵੀ ਜਿਹੜੀ ਸ਼ੈਲਜਾ ਆ ਉਹਦੀ ਪਕੜ ਤੋਂ ਨਹੀਂ ਛੁਡਾ ਪਾਉਂਦੀ ਤੇ ਉੱਥੇ ਹੀ ਦਮ ਤੋੜ ਦਿੰਦੀ ਹੈ। ਹੁਣ ਜਿਹੜਾ ਸੀਗਾ ਨਿਖਿਲ ਸੀਗਾ, ਉਹਨੂੰ ਡਰ ਸਤਾਉਣ ਲੱਗਦਾ ਹੈ ਕਿ ਮੈਂ ਇਸ ਡੈੱਡ ਬੋਡੀ ਨੂੰ ਜ਼ਿਆਦਾ ਦੂਰ ਗੱਡੀ 'ਚ ਰੱਖ ਕੇ ਨਹੀਂ ਲਿਜਾ ਸਕਦਾ ਕਿਉਂਕਿ ਮੈਂ ਫੜਿਆ ਜਾਵਾਂਗਾ ਤੇ ਹੁਣ ਮੈਂ ਡੈੱਡ ਬੋਡੀ ਦਾ ਕੀ ਕਰਾਂ। ਇਸ ਤੋਂ ਬਾਅਦ ਉਹ ਗੱਡੀ ਤੋਂ ਥੱਲੇ ਉਸ ਉਸ ਲਾਸ਼ ਨੂੰ ਸੁੱਟਦਾ ਆ ਤੇ ਉਹਦੇ ਉੱਤੇ ਕਈ ਵਾਰ ਆਪਣੀ ਗੱਡੀ ਚੜ੍ਹਾਉਂਦਾ ਆ, ਖਾਸ ਕਰਕੇ ਉਹਦੇ ਚਿਹਰੇ 'ਤੇ, ਤਾਂ ਕਿ ਉਹਦੀ ਕੋਈ ਪਛਾਣ ਨਾ ਹੋ ਸਕੇ ਤੇ ਇਹ ਜਿਹੜਾ ਆ ਮਾਮਲਾ ਐਕਸੀਡੈਂਟ ਦਾ ਲੱਗੇ। ਤੇ ਇਸ ਤੋਂ ਬਾਅਦ ਇਹ ਜਿਹੜਾ ਉਹਦੀ ਉਹਦਾ ਮੋਬਾਈਲ ਫੋਨ ਹੁੰਦਾ ਆ, ਉਹਨੂੰ ਆਪਣੀ ਗੱਡੀ 'ਚ ਰੱਖ ਕੇ ਕੁਛ ਦੂਰ ਲੈ ਕੇ ਜਾਂਦਾ ਆ ਤੇ ਉੱਥੇ ਇੱਕ ਕਚਰੇ ਦਾ ਢੇਰ ਵੇਖ ਕੇ ਉਹਦੇ ਉੱਪਰ ਸੁੱਟ ਦਿੰਦਾ ਆ ਉਹਦੇ ਫੋਨ ਨੂੰ ਤੇ ਆਪ ਆਪਣੇ ਦਿੱਲੀ ਦੇ ਘਰ 'ਚ ਚਲਾ ਜਾਂਦਾ ਹੈ, ਜਿੱਥੇ ਉਹ ਪਿਛਲੇ ਕੁਛ ਟਾਈਮ ਤੋਂ ਰਹਿ ਰਿਹਾ ਸੀ। ਇੱਥੇ ਆ ਕੇ ਸਭ ਤੋਂ ਪਹਿਲਾਂ ਨਹਾਉਂਦਾ ਆ ਤੇ ਇਸ ਤੋਂ ਬਾਅਦ ਨਿਖਿਲ ਤਿਆਰ ਹੋ ਕੇ ਫਿਰ ਉਸੇ ਆਰਮੀ ਹਸਪਤਾਲ ਤੇ ਬਾਹਰ ਜਾਂਦਾ ਆ ਤਾਂ ਕਿ ਉੱਥੇ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈ ਸਕੇ ਕਿ ਸਭ ਕੁਝ ਸ਼ਾਂਤ ਆ। ਤੇ ਫਿਰ ਇਸ ਕ੍ਰਾਈਮ ਦੇ ਵਿੱਚ ਯੂਜ਼ ਹੋਈ ਗੱਡੀ ਨੂੰ ਵੀ ਉਹ ਠਿਕਾਣੇ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕਰਦਾ ਆ, ਕਿਉਂਕਿ ਉਹਨੇ ਗੱਡੀ ਨੂੰ ਧੁਆ ਤਾਂ ਲਿਆ ਸੀਗਾ ਪਰ ਹਾਲੇ ਵੀ ਹੈ ਜਿਹੜਾ ਗੱਡੀ ਦੇ ਅੰਦਰ ਤੇ ਉਹਦੇ ਟਾਇਰਾਂ 'ਤੇ ਕਾਫੀ ਖੂਨ ਲੱਗਿਆ ਹੋਇਆ ਸੀ ਤੇ ਜਲਦ ਤੋਂ ਜਲਦ ਉਹ ਉਹਨੂੰ ਹੁਣ ਠਿਕਾਣੇ ਲਾਉਣ ਦੀ ਸੋਚ ਰਿਹਾ ਸੀਗਾ ਤਾਂ ਕਿ ਉਹ ਫੜਿਆ ਨਾ ਜਾਏ। ਇਸ ਤੋਂ ਬਾਅਦ ਉਹ ਮੇਰਠ ਚਲਾ ਜਾਂਦਾ ਆ। ਨਿਖਿਲ ਹਾਂਡਾ ਨੂੰ ਹੁਣ ਲੱਗ ਰਿਹਾ ਸੀਗਾ ਕਿ ਸਭ ਕੁਝ ਠਿਕਾਣੇ ਲਾ ਕੇ ਹੁਣ ਆਰਾਮ ਦੇ ਨਾਲ ਕੈਂਪ ਦੇ ਵਿੱਚ ਛਿਪ ਕੇ ਰਹਿ ਸਕਦਾ ਹੈ, ਪਰ ਪੁਲਿਸ ਦੀ ਤੇਜ਼ੀ ਦੇ ਅੱਗੇ ਨਿਖਿਲ ਹਾਂਡਾ ਦੀ ਇੱਕ ਨਾ ਚੱਲੀ। ਆਖਿਰਕਾਰ ਉਹ ਫੜਿਆ ਗਿਆ। ਕੁਝ ਦਿਨਾਂ ਦੀ ਮਿਹਨਤ ਤੋਂ ਬਾਅਦ ਇਹ ਜਿਹੜਾ ਪੁਲਿਸ ਦੇ ਹੱਥ ਜਿਹੜਾ ਸ਼ੈਲਜਾ ਦਾ ਫੋਨ ਆ ਉਹ ਵੀ ਲੱਗ ਜਾਂਦਾ ਆ, ਪੁਲਿਸ ਉਹਨੂੰ ਵੀ ਲੱਭ ਲੈਂਦੀ ਆ। ਤੇ ਇਸ ਤੋਂ ਬਾਅਦ ਜਿਹੜਾ ਨਿਖਿਲ ਹਾਂਡਾ ਆ ਉਹ ਸਲਾਖਾਂ ਦੇ ਪਿੱਛੇ ਹੁਣ ਸਜ਼ਾ ਕੱਟ ਰਿਹਾ ਆ, ਉਹਦੇ ਉੱਤੇ ਕੇਸ ਚੱਲ ਰਿਹਾ ਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਕਾਤਿਲ ਚਾਹੇ ਜਿੰਨਾ ਮਰਜ਼ੀ ਸ਼ਾਤਰ ਹੋਏ, ਪੁਲਿਸ ਦੇ ਹੱਥੋਂ ਕਦੇ ਨਹੀਂ ਬਚ ਸਕਦਾ, ਕਦੇ ਨਾ ਕਦੇ ਤਾਂ ਉਹ ਫੜਿਆ ਹੀ ਜਾਂਦਾ ਆ।
ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।